ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ ਚ ਤੇ ਰਾਜੀ ਖੁਸ਼ੀ ਹਾਂ। ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਕੋਲ ਇੱਕ ਕੰਮ ਆ, ਕਮੈਂਟ ਬੋਲਣੇ ਜਿਹੜੇ ਪਹਿਲੇ ਪੰਜ ਕਮੈਂਟਾਂ ਤੇ ਨਾਂ ਆਪਾਂ ਬੋਲਦੇ ਹਾਂ ਤੁਹਾਨੂੰ, ਮੈਂ ਲਿਖ ਕੇ ਰੱਖਦੀ ਹਾਂ। ਤੇ ਪਹਿਲਾ ਹੈਗਾ ਮੁੰਜਲ ਜਸਵਿੰਦਰ, ਦੂਜਾ ਰਘਵੀਰ ਮੋਗਾ ਤੋਂ, ਤੀਜਾ ਮਨੀ ਬਰਾੜ, ਚੌਥਾ ਕਰਮਜੀਤ ਕੌਰ, ਪੰਜਵਾਂ ਹੈਗਾ ਸ਼ਰਨ ਕੌਰ। ਇਹ ਆਪਣੇ ਪਹਿਲੇ ਪੰਜ ਕਮੈਂਟ ਜਿਹੜੇ ਫਟਾਫਟ ਆਪਾਂ ਨੂੰ ਕੀਤੇ ਸੀ ਵੀਡੀਓ ਦੇਖਣ ਤੋਂ ਬਾਅਦ, ਤੇ ਇਹਨਾਂ ਦਾ ਧੰਨਵਾਦ ਹਨਾ। ਤੇ ਆਪਾਂ ਬਾਕੀ ਅੱਜ ਦੀ ਵੀਡੀਓ ਹੁਣ ਬਣਾਉਣ ਲੱਗੇ ਆ, ਉਹ ਵੀ ਰਸੋਈ ਦੇ ਰਿਲੇਟਡ ਹੀ ਆ। ਅੱਜ ਦੀ ਵੀਡੀਓ ਜਿਹੜੀ ਹੈਗੀ ਆ, ਰਸੋਈ ਵਿੱਚ ਕੋਈ ਕੀਪਰ ਹੁੰਦਾ ਹਨਾ, ਉਹਦੇ ਨਟ ਲੱਗੇ ਹੁੰਦੇ ਆ, ਆਪਣਾ ਹੋ ਗਿਆ ਜਾਂ ਹੁੰਦਾ ਕੂਕਰ ਹੁੰਦਾ, ਕੀਪਰ ਹੁੰਦਾ ਚਾਹ ਵਾਲੇ, ਇਹ ਨਟ ਲੱਗੇ ਹੁੰਦੇ, ਨਟ ਢਿੱਲੇ ਹੋ ਕੇ ਖੁੱਲ੍ਹ ਜਾਂਦੇ ਆ ਹਨਾ। ਤੇ ਆਪਾਂ ਤੁਹਾਨੂੰ ਤਰੀਕਾ ਦੱਸਣਾ, ਬਹੁਤ ਹੀ ਆਸਾਨ ਜਿਹਾ ਤਰੀਕਾ, ਜਿਹਨਾਂ ਨਟ ਕੱਸ ਕੇ ਤੇ ਮੁੜ ਕੇ ਇਹੋ ਜਿਹੀ ਇੱਕ ਚੀਜ਼ ਉੱਤੇ ਲਾ ਦੇਣੀ ਤੇ ਨਟ ਖੁੱਲ੍ਹਣਾ ਹੀ ਨਹੀਂ ਜਿੰਨਾ ਟਾਈਮ ਮਰਜ਼ੀ ਰਹੋ, ਨਾ ਨਟਾਂ ਨੂੰ ਲੱਗੇ ਜੰਗਾਲ। ਬਹੁਤ ਹੀ ਆਸਾਨ ਜਿਹਾ ਤਰੀਕਾ, ਤੁਹਾਨੂੰ ਅੱਜ ਦਿਖਾਈਏ। ਹਾਂਜੀ, ਉਹਦੇ ਲਈ ਆਪਾਂ ਲਿਆ ਕੂਕਰ। ਕੂਕਰ ਦੇ ਨਾਟ ਹੁੰਦੇ ਆ, ਚੀਜ਼ਾਂ ਹਨਾ ਢਿੱਲੀਆਂ ਹੋ ਜਾਂਦੀਆਂ, ਇਹ ਆਪਾਂ ਨਾਟ ਕੱਸ ਲੈਣੇ ਆ ਪਹਿਲਾਂ ਤਾਂ ਹਨਾ। ਤੁਸੀਂ ਪੇਚਕਸ ਨਾਲ ਸਾਰੇ ਨਾਟ ਜਿਹੜੇ ਲੂਜ਼ ਨਾਟ ਆਏ, ਢਿੱਲੇ ਨਾਟ ਆਏ, ਤੁਸੀਂ ਕੱਸ ਲੈਣੇ। ਇਹ ਆਪਾਂ ਕੱਸ ਲਏ ਤੇ ਇਹਦੇ ਤੇ ਆਪਾਂ ਕੀ ਚੀਜ਼ ਲਾਉਣੀ ਜਿਹੜੇ ਨਾਟ ਆਪਣੇ ਖੁੱਲਣ ਨਾ, ਉਹ ਹੈਗੀ ਆਪਾਂ ਨੇਲ ਪੇਂਟ। ਆਹ ਦੇ ਨੇਲ ਪੇਂਟ ਤੁਸੀਂ ਜਿਹੜੀ ਮਰਜ਼ੀ ਲੈ ਲਓ, ਮੇਰੇ ਕੋਲ ਟਰਾਂਸਪੇਰੈਂਟ ਸੀਗੀ ਨੇਲ ਪੇਂਟ। ਇਹ ਆਪਾਂ ਕੀ ਕਰਨਾ, ਕੂਕਰ ਦੇ ਨਟਾਂ ਦੇ ਉੱਤੇ ਇੱਦਾਂ ਕਰਕੇ ਲਗਾ ਦੇਣੀ ਆ ਸਾਰੇ ਨਟਾਂ ਤੇ, ਜਿਵੇਂ ਆਹ ਮਗਰ ਮੂਹਰੇ ਇੱਦਾਂ ਲਾ ਦੇਣੀ ਹੈ ਨੇਲ ਪੇਂਟ ਦੋਨੇ ਪਾਸੇ। ਇਹਨਾਂ ਨਟ ਨੂੰ ਨਾ ਤਾਂ ਜੰਗਾਲ ਲੱਗੂਗਾ ਤੇ ਨਟ ਇਹ ਖੁੱਲ੍ਹਦੇ ਵੀ ਨਹੀਂ ਹੈਗੇ, ਜਿੰਨਾ ਮਰਜ਼ੀ ਤੁਸੀਂ ਕਰੀ ਚੱਲੋ ਕੰਮ, ਨਟ ਖੁੱਲ੍ਹਣੇ ਨਹੀਂ ਹੈਗੇ। ਬਹੁਤ ਹੀ ਆਸਾਨ ਜਿਹੀ ਟ੍ਰਿਕ ਆ। ਇੱਦਾਂ ਆਪਾਂ ਦੋਨੇ ਪਾਸੇ ਨਟਾਂ ਤੇ ਲਗਾ ਦੇਣੀ ਹੈ। ਬਹੁਤ ਹੀ ਆਸਾਨ ਜਿਹੀ ਟ੍ਰਿਕ ਆ, ਸਿਰਫ ਇੱਕ ਨੇਲ ਪੇਂਟ ਲਗਾਉਣੀ ਹੈ ਤੁਸੀਂ ਇਹ ਤੇ।
ਹਾਂਜੀ, ਇਸ ਤਰ੍ਹਾਂ ਤੁਸੀਂ ਕੂਕਰ ਤੇ ਹਨਾ ਜਾਂ ਕੋਈ ਤੁਹਾਡੇ ਫਰਾਈ ਪੈਨ ਆਉਂਦਾ, ਨਟ ਢਿੱਲੇ ਆ, ਤੁਸੀਂ ਨੇਲ ਪੇਂਟ ਨਟ ਕੱਸ ਕੇ ਨੇਲ ਪੇਂਟ ਲਗਾ ਦੇਣੀ। ਬਹੁਤ ਹੀ ਆਸਾਨ ਜਿਹਾ ਤਰੀਕਾ, ਨਾ ਹੀ ਤੁਹਾਡੇ ਨਟਾਂ ਨੂੰ ਜੰਗਾਲ ਲੱਗੂਗਾ ਤੇ ਨਾ ਹੀ ਨਟ ਢਿੱਲੇ ਹੋ ਕੇ ਖੁੱਲਣਗੇ। ਜੇ ਤੁਹਾਨੂੰ ਇਹ ਮੇਰੀ ਟ੍ਰਿਕ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ? ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.